ਗੁਟਕਾ ਖਾ ਰਿਹਾ, ਤੈਨੂੰ ਪਤਾ ਨਹੀਂ ਇੱਥੇ ਮਨਾ ਕੀਤਾ ਵੀ ਨਹੀਂ ਖਾਣਾ। ਇਹ ਮਾਤਾ ਕਿਤੇ ਚੱਕ ਨਾਨਕੀ ਦੇ ਨਾਂ ਤੇ ਟੈਂਟ ਸਿਟੀ ਹੈ। ਤੂੰ ਇੱਥੇ ਨਸ਼ੇ ਕਰੀ ਜਾਂਦੇ ਯਾਰ, ਗੁਟਕੇ ਖਾਈ ਜਾਂਦੇ। ਇਹ ਕਿਆ ਹੈ ਮੂੰਹ ਚ? ਕਰੀ ਵੱਡਾ, ਖੋਲ੍ਹੀਂ ਮੂੰਹ, ਖੋਲ੍ਹ ਮੂੰਹ। ਇਹ ਕਿਆ ਹੈ?
ਮੀਠੀ।
ਹੁਣ ਥੁੱਕਣਾ ਕਿੱਥੇ ਹੈ? जो मुंह में है इसको क्या करेगा, ये बता। ਥੁੱਕੂੰਗਾ ਜਾ ਕੇ?
ਤੇ ਗੱਲ ਕਰਨ ਦਾ ਵੀ ਕੋਈ ਸਮਾਂ ਨਹੀਂ ਹੈ ਬੰਦੇ ਕੋਲ, ਇੰਨਾ ਬਿਜ਼ੀ ਹੈ ਇਹਦਾ ਮੂੰਹ।
ਮੂੰਹ ਭਰਿਆ ਹੋਇਆ ਇਹਦਾ।
ਮੂੰਹ ਭਰਿਆ ਪਿਆ ਗੁਟਕੇ ਨਾਲ।
ਤਾਂ ਅਸੀਂ ਇਹ ਚੀਜ਼ਾਂ, ਮੈਂ ਬਾਰ-ਬਾਰ ਇਸ ਚੀਜ਼ ਦਿਖਾਉਣ ਇੱਥੇ ਆਇਆ ਸੀ। ਮੈਂ ਕੱਲ੍ਹ ਇੱਕ ਇੰਟਰਵਿਊ ਦੇ ਵਿੱਚ ਵੀ ਕਿਹਾ ਸੀ ਵੀ ਆਪਾਂ ਨਹੀਂ ਚਾਹੁੰਦੇ ਸੀ ਆਪਾਂ ਇਹ ਚੀਜ਼ਾਂ ਦਿਖਾਈਏ।
ਨਾ ਨਾ, ਡਸਟਬਿਨ ਭਰੇ ਪਏ।
ਬਾਹਰ ਵੀ ਥੁੱਕਣਾ, ਡਸਟਬਿਨ ਭਰੇ ਪਏ। ਇੱਕ ਪਹਿਲਾਂ ਬੰਦਾ ਥੋੜਾ ਉਹ ਫੜਿਆ, ਦੂਆ ਤੂੰ ਹੈ। ਇਹ ਸ਼ਰਮ ਕਰੋ ਮਾੜੀ ਮੋਟੀ। ਸੱਚੀ ਦੱਸ, ਜੇਬ 'ਚ ਹੈਗਾ? ਮੈਂ ਜੇਬ ਨਹੀਂ ਫਰੋਲਣੀ, ਸੱਚ ਬੋਲ ਦੇ।
ਜੀ, ਜੀ।
ਇਹ ਕਿਆ ਹੈ?
ਹੁੱਕਾ ਹੈ।
ਹਲੋ ਜੀ, ਉਰੇ ਫੜਾ ਦੇ। ਫੜ ਲੈ, ਫੜ ਲੈ, ਦਿਖਾ ਦੇ, ਦਿਖਾ ਦੇ ਉੱਪਰ ਚੱਕ ਕੇ। ਕਿੱਥੋਂ ਆਇਆ?
मुंह में क्या है?
ਨਹੀਂ, ਨਹੀਂ, ਇੱਧਰ ਕਿੱਥੋਂ ਆਇਆ?
लखनऊ।
ਮੂੰਹ ਖੋਲ, ਮੂੰਹ ਖੋਲ। ਇਹ ਕਿਆ ਹੈ? ਗੁਟਕਾ ਖਾ ਰਿਹਾ, ਤੈਨੂੰ ਪਤਾ ਨਹੀਂ ਇੱਥੇ ਮਨਾ ਕੀਤਾ ਵੀ ਨਹੀਂ ਖਾਣਾ। ਇਹ ਮਾਤਾ ਕਿਤੇ ਚੱਕ ਨਾਨਕੀ ਦੇ ਨਾਂ ਤੇ ਟੈਂਟ ਸਿਟੀ ਹੈ। ਤੂੰ ਇੱਥੇ ਨਸ਼ੇ ਕਰੀ ਜਾਂਦੇ ਯਾਰ, ਗੁਟਕੇ ਖਾਈ ਜਾਂਦੇ। ਇਹ ਕਿਆ ਹੈ ਮੂੰਹ ਚ? ਕਰੀ ਵੱਡਾ, ਖੋਲ੍ਹੀਂ ਮੂੰਹ, ਖੋਲ੍ਹ ਮੂੰਹ। ਇਹ ਕਿਆ ਹੈ?
ਮੀਠੀ।
ਹੁਣ ਥੁੱਕਣਾ ਕਿੱਥੇ ਹੈ?
ਉਹ ਡਸਟਬਿਨ ਸਾਰੇ ਭਰੇ ਪਏ, ਉਹ ਦੇਖੋ ਡਸਟਬਿਨ, ਉਹ ਦੇਖ।
ਹੈਂ, ਉਹਦੇ ਸਾਰੇ ਆ ਜਾ। ਆ ਤਾਂ ਥੁੱਕ ਥੁੱਕ ਤੇ ਭਰੇ ਪਏ ਯਾਰ। ਆ ਯਾਰ ਵੀਡੀਓ।
ਆ ਡਸਟਬਿਨ ਦੇਖ, ਆ ਦੇਖ।
ਆ ਲੈ।
ਆ ਦੇਖ।
ਇਹ ਦਿਖਾ। ਉੱਦਾਂ ਤੁਸੀਂ ਪਵਿੱਤਰ ਨਦੀ ਦਾ ਦਰਜਾ ਦਿੱਤਾ ਵਾ ਇਹਨੂੰ।
ਸਾਰੇ ਇਦਾਂ ਹੀ ਆ।
ਮੂੰਹ ਚੋਂ ਕਿਆ ਕਰੂੰਗਾ? ਜਿਹੜਾ ਮੂੰਹ ਚ ਆ ਉਹ ਕਰੂੰਗਾ।
ਲਖਨਊ ਤੋਂ ਆਇਆ?
जो मुंह में है इसको क्या करेगा, ये बता। ਥੁੱਕੂੰਗਾ ਜਾ ਕੇ?
ਤੇ ਗੱਲ ਕਰਨ ਦਾ ਵੀ ਕੋਈ ਸਮਾਂ ਨਹੀਂ ਹੈ ਬੰਦੇ ਕੋਲ, ਇੰਨਾ ਬਿਜ਼ੀ ਹੈ ਇਹਦਾ ਮੂੰਹ।
ਮੂੰਹ ਭਰਿਆ ਹੋਇਆ ਇਹਦਾ।
ਮੂੰਹ ਭਰਿਆ ਪਿਆ ਗੁਟਕੇ ਨਾਲ।
ਤਾਂ ਅਸੀਂ ਇਹ ਚੀਜ਼ਾਂ, ਮੈਂ ਬਾਰ-ਬਾਰ ਇਸ ਚੀਜ਼ ਦਿਖਾਉਣ ਇੱਥੇ ਆਇਆ ਸੀ। ਮੈਂ ਕੱਲ੍ਹ ਇੱਕ ਇੰਟਰਵਿਊ ਦੇ ਵਿੱਚ ਵੀ ਕਿਹਾ ਸੀ ਵੀ ਆਪਾਂ ਨਹੀਂ ਚਾਹੁੰਦੇ ਸੀ ਆਪਾਂ ਇਹ ਚੀਜ਼ਾਂ ਦਿਖਾਈਏ, ਕਿਉਂਕਿ ਹੁਣ ਜਦੋਂ ਯਾਰ ਮੂੰਹ ਭਰਿਆ ਵਾ, ਜਦੋਂ ਬੋਲਿਆ।
ਭਾਈ।
ਗਲਤ ਕਰਦਾ, ਗਲਤ ਨਹੀਂ ਕਰਦਾ। क्या नाम है? क्या नाम है तेरा?
मेरा नाम कृष्णा।
मुंह खोल परा, मुंह खोल अपना। मुंह खोल।
मुंह खोल।
मुंह तो खोल यार, कुछ नहीं, हम तेरे को क्या बोलेंगे?
मसाला है।
गुटखा खा रहे हो?
गुटखा क्यों खा रहा है? तेरे को मालूम नहीं है यहाँ पे ये चीज़ अलाउड नहीं है? फिर तू क्यों खा रहा है? हैं? कौन सी जगह पे आए हुए हो आप, मालूम है कुछ?
क्यों आए हो यहाँ पे आप?
काम करने।
क्या काम करने?
उन्होंने आपको नहीं बताया भी नहीं खाना जी? किसी ने बोला नहीं है?
नहीं, हिमालय में चलो नहीं खाएंगे।
किसी ने बोला था तेरे को खाने का, नहीं खाने का, ऐसा बोला था कि नहीं बोला था? मना किया था, फिर भी खा रहे हो तू।
सुपारी खा रहा हूँ।
ਤਾਂ ਕੁਰਲੀ ਕਰ ਲਈ? ਇਹਨੇ ਕੁਰਲੀ ਕਰ ਲਈ ਭਾਈ ਖਾ ਕੇ। ਹੁਣ ਥੁੱਕਣਾ ਕਿੱਥੇ ਆ?
ਨਾ ਨਾ, ਡਸਟਬਿਨ ਭਰੇ ਪਏ।
ਬਾਹਰ ਵੀ ਥੁੱਕਣਾ, ਡਸਟਬਿਨ ਭਰੇ ਪਏ। ਇੱਕ ਪਹਿਲਾਂ ਬੰਦਾ ਥੋੜਾ ਉਹ ਫੜਿਆ, ਦੂਆ ਤੂੰ ਹੈ। ਇਹ ਸ਼ਰਮ ਕਰੋ ਮਾੜੀ ਮੋਟੀ, ਆਹ ਕੰਮ ਨਾ ਕਰੋ ਇੱਥੇ, ਸਮਝ ਗਏ ਨਾ? ਜੇਬ 'ਚ ਵੀ ਹੋਣੇ ਤੇਰੇ। ਸੱਚੀ ਦੱਸ, ਜੇਬ 'ਚ ਹੈਗਾ? ਮੈਂ ਜੇਬ ਨਹੀਂ ਫਰੋਲਣੀ, ਸੱਚ ਬੋਲ ਦੇ।
ਜੀ, ਜੀ।
ਇਹ ਕਿਆ ਹੈ?
हुक्का है।
ਹਲੋ ਜੀ, ਉਰੇ ਫੜਾ ਦੇ।
डस्टबिन में फेंक।
ਆ ਫੜ ਲੈ, ਫੜ ਲੈ, ਦਿਖਾ ਦੇ, ਦਿਖਾ ਦੇ ਉੱਪਰ ਚੱਕ ਕੇ। ਆ ਲਿਆ।
ਸਾਹਮਣੇ ਨੂੰ ਕਰ ਮਾੜਿਆ ਪੁੱਤ।
ਫੋਟੋ ਖਿੱਚ ਲੈ ਮੇਰੀ ਯਾਰ ਇਹਨੇ ਚੰਗੀ ਤਰ੍ਹਾਂ ਪਤਾ ਲੱਗ ਜਾਏ।
ਸ਼ਾਬਾਸ਼।
ਆ ਬੰਦਾ ਦੇਖੋ, ਇੱਥੇ ਆਪਾਂ ਕਿਹੜੇ ਕੰਮੀ ਆਏ, ਕਰ ਕੀ ਰਹੇ ਆ। ਠੀਕ ਹੈ, ਚਲੋ ਕਰੋ ਨਜ਼ਾਰੇ ਲਓ।
ਲੋ ਲਓ।